ਸਾਹਿਤਕਾਰਾਂ ਦੀ ਦੁਨੀਆ 'ਚ ਅੱਜ ਨਾ ਪੂਰਾ ਹੋਣ ਵਾਲਾ ਘਾਟਾ ਮਹਿਸੂਸ ਕਰ ਰਹੇ ਹੈ। ਸੋ ਸਾਹਿਤਕਾਰਾਂ ਦੀ ਦੁਨੀਆ 'ਚ ਅੱਜ ਇੱਕ ਸੋਗ ਦੀ ਲਹਿਰ ਵੀ ਚੱਲ ਰਹੀ ਹੈ। ਸੋ ਸੋਗ ਦੀ ਲਹਿਰ ਕਿਸ ਲਈ ਚੱਲ ਰਹੀ ਹੈ? ਕਿਉਂਕਿ ਸਾਡੇ ਪੰਜਾਬ ਦੇ ਮਸ਼ਹੂਰ ਸਾਹਿਤਕਾਰ ਤੇ ਸ਼ਾਇਰ ਸੁਰਜੀਤ ਸਿੰਘ ਪਾਤਰ ਜੀ, ਜੋ ਕਿ ਉਨਾਸੀ ਸਾਲ ਦੀ ਉਮਰ ਵਿੱਚ ਲੁਧਿਆਣਾ ਵਿਖੇ ਦਿਲ ਦਾ ਦੌਰਾ ਪੈਣ ਕਾਰਨ ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿੰਦੇ ਹੋਏ ਗੁਰੂ ਚਰਨਾਂ ਵਿੱਚ ਵਿਰਾਜਮਾਨ ਹੋ ਚੁੱਕੇ ਹਨ। ਸੋ ਉਹਨਾਂ ਦੇ ਜੀਵਨ ਬਾਰੇ ਕੁਝ ਜਾਣਕਾਰੀ ਲੈਣ ਲਈ ਅਸੀਂ ਮੌਜੂਦ ਹਾਂ ਸਰਦਾਰ ਲਾਭ ਸਿੰਘ ਚਿੰਤਾਮਣੀ ਜੀ, ਜੋ ਕਿ ਸਾਡੇ ਨਾਲ ਮੌਜੂਦ ਨੇ। ਲਾਭ ਸਿੰਘ ਚਿੰਤਾਮਣੀ ਜੀ, ਸੋ ਇਹਨਾਂ ਬਾਰੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਪੰਜਾਬ ਦੇ ਮਸ਼ਹੂਰ ਸਾਹਿਤਕਾਰ ਤੇ ਸ਼ਾਇਰ ਵੀ, ਜੋ ਕਿ ਸਾਹਿਤਕਾਰਾਂ ਦੇ ਆਪਾਂ ਉਹਨਾਂ ਨੂੰ ਬਾਬਾ ਬੋਹੜ ਵੀ ਕਹਿ ਸਕਦੇ ਹਾਂ, ਤੋ ਉਹਨਾਂ ਦੇ ਜੀਵਨ ਬਾਰੇ ਤੁਸੀਂ ਵੀ ਉਹਨਾਂ ਨੂੰ, ਤੁਹਾਡੇ ਨਾਲ ਮੁਲਾਕਾਤ ਹੋ ਚੁੱਕੀ ਹੈ, ਤੁਸੀਂ ਉਹਨਾਂ ਬਾਰੇ ਕੀ ਜਾਣਕਾਰੀ ਦਿਓਗੇ ਸਾਨੂੰ?
ਮੈਂ ਤਾਂ ਇਸ ਦੁੱਖ ਦੀ ਘੜੀ ਵਿੱਚ ਇਹੀ ਆਖਾਂਗਾ ਵੀ ਜਿਹਦੇ ਬਾਰੇ ਕਦੇ ਸੋਚਿਆ ਵੀ ਨਹੀਂ ਸੀ ਵੀ ਐ ਹੋ, ਇੱਕ ਬਹੁਤ ਹੀ ਸੁਲਝਿਆ ਹੋਇਆ ਮਾਹਰ ਸ਼ਾਇਰ ਸਾਡੇ ਤੋਂ ਖੋਹ ਲਿਆ ਗਿਆ ਹੈ, ਜਿਸ ਦਾ ਦੁੱਖ ਆਉਣ ਵਾਲੀਆਂ ਪੀੜ੍ਹੀਆਂ ਤੇ ਹੋਰ ਜਿੱਥੇ ਵੀ ਕੋਈ ਪੰਜਾਬੀ ਵਸਦਾ, ਕੋਈ ਪੰਜਾਬ ਨੂੰ ਪਿਆਰ ਕਰਨ ਵਾਲਾ, ਕਲਾ ਨੂੰ ਪਿਆਰ ਕਰਨ ਵਾਲਾ, ਉਹ ਕਦੇ ਵੀ ਦੁੱਖ ਨੂੰ ਭੁਲਾਉਣਗੇ ਨਹੀਂ, ਭੁਲਾਇਆ ਨਹੀਂ ਜਾ ਸਕਦਾ ਦੁੱਖ, ਕਿਉਂਕਿ ਉਹ ਇੰਨੇ ਮਤਲਬ ਸਾਊ ਇਨਸਾਨ ਸੀ। ਉਹਨਾਂ 'ਚ ਇੰਨੀ ਕਲਾ ਹੁੰਦੇ ਹੋਏ, ਇਹੀਆਂ ਜਿਹੀਆਂ ਵਧੀਆ ਵਧੀਆ ਰਚਨਾਵਾਂ ਲਿਖਦੇ ਹੋਏ ਵੀ ਉਹਨਾਂ ਨੂੰ ਭੋਰਾ ਵੀ ਇਹ ਨਹੀਂ ਸੀ ਵੀ ਮੈਂ ਵਧੀਆ ਲਿਖਦਾ, ਆਹ ਲਿਖਦਾ, ਉਹ ਲਿਖਦਾ, ਕਿਉਂਕਿ ਜਦ ਕੋਈ ਗੱਲ ਛਿੜਦੀ ਸੀ, ਉਹਨੂੰ ਕੋਈ ਪਾਤਰ ਸਾਹਿਬ ਕਹਿ ਕੇ ਬੁਲਾਉਂਦਾ ਸੀ, ਉਹ ਹੱਥ ਜੋੜ ਦਿੰਦੇ ਸੀ, ਨਹੀਂ ਨਹੀਂ, ਮੈਂ ਤੁਹਾਡਾ ਦਾਸ ਹਾਂ, ਤੁਹਾਡੇ ਕਰਕੇ ਹੀ, ਤੁਹਾਡੀਆਂ ਦੁਆਵਾਂ ਕਰਕੇ ਹੀ ਮੇਰੇ 'ਚ ਕਲਾ ਆਈ ਹੈ। ਮੈਂ ਇਹ ਕਹਿਣਾ ਵੀ ਉਹ ਕਈਆਂ ਸੰਸਥਾਵਾਂ ਦੇ, ਸਾਹਿਤਕਾਰ ਸਭਾਵਾਂ ਦੇ ਤੇ ਹੋਰ ਉੱਚੇ ਅਹੁਦੇ 'ਤੇ ਕੰਮ ਕਰਦੇ ਸਨ, ਪਰ ਉਹਨਾਂ ਨੂੰ ਕਦੇ ਵੀ ਉਹਨਾਂ ਦੇ ਮਨ ਵਿੱਚ ਇਹ ਨਹੀਂ ਸੀ, ਮਤਲਬ ਇਹ ਹੈ ਵੀ ਮੈਂ ਇਸ ਅਹੁਦੇ ਅਹੁਦੇ 'ਤੇ ਹਾਂ, ਆਪਣੇ ਆਪ ਨੂੰ ਸਾਦਾ ਇਨਸਾਨ ਸਮਝਦੇ ਸੀ। ਜਦੋਂ ਕਿਤੇ ਮਿਲਣਾ, ਪਾਤਰ ਸਾਹਿਬ ਕਿਆ ਬਾਤ ਹੈ, ਤੁਹਾਡੀਆਂ ਰਚਨਾਵਾਂ ਸੁਣੀਆਂ, ਅਖਬਾਰਾਂ 'ਚ ਪੜ੍ਹੀਆਂ, ਬਹੁਤ ਆਨੰਦ ਆ ਗਿਆ।
ਉਹ ਕਹਿੰਦੇ ਨਹੀਂ ਨਹੀਂ, ਮੈਂ ਤਾਂ ਕੁਛ ਨਹੀਂ ਜੀ, ਇਹ ਤੁਹਾਡੀ ਕਿਰਪਾ ਸਦਕਾ, ਤੁਹਾਡੀ ਦੁਆਵਾਂ ਹੈ, ਐਂ ਕਹਿੰਦੇ ਸੀ। ਹੱਦ ਤੋਂ ਵੱਧ ਨਿਮਰਤਾ ਸੀ ਉਹਨਾਂ ਨੂੰ। ਇਹ ਐ ਨਹੀਂ ਸੀ ਮਤਲਬ ਕਿ ਮੈਂ ਇੰਨੀ ਬੁਲੰਦੀ 'ਤੇ ਪਹੁੰਚਿਆ ਹੋਇਆ ਹਾਂ।
ਸੋ ਤੁਹਾਡਾ ਕਹਿਣ ਦਾ ਮਕਸਦ ਹੈ ਚਿੰਤਾਮਣੀ ਸਾਹਿਬ ਕਿ ਉਹਨਾਂ ਨੂੰ ਜਿਸ ਮੁਕਾਮ ਤੇ ਸੀਗੇ ਉਹ, ਤੇ ਉਹਨਾਂ ਨੂੰ ਆਪਣੇ ਮਨ ਤੇ ਉਸ ਮੁਕਾਮ ਤੇ ਪਹੁੰਚਣ ਤੇ ਕੋਈ ਵੀ ਅਭਿਮਾਨ ਨਹੀਂ ਸੀਗੀ, ਹਰ ਬੰਦੇ ਨਾਲ ਉਹ ਇੱਕ ਆਮ ਇਨਸਾਨ ਵਾਂਗ ਹੀ ਮਿਲਦੇ ਸੀ।
ਆਮ ਕਰਕੇ ਵੀ ਵੱਡੀ ਉਮਰ ਦੇ ਇਨਸਾਨਾਂ ਦਾ ਤਾਂ ਹਰੇਕ ਬੰਦਾ ਸਤਿਕਾਰ ਕਰਦਾ, ਉਹ ਜਿਹੜੇ ਉਹਨਾਂ ਤੋਂ ਛੋਟੀ ਉਮਰ ਦੇ ਸੀ ਉਹਨਾਂ ਦਾ ਵੀ ਬਹੁਤ ਮਤਲਬ ਮਾਣ ਕਰਦੇ ਸੀ, ਸਤਿਕਾਰ ਕਰਦੇ ਸੀ। ਉਹ ਕਹਿੰਦੇ ਸੀ, ਸੇਧ ਦਿੰਦੇ ਸੀ ਉਹਨਾਂ ਨੂੰ ਵੀ ਜੋ ਕੁਛ ਹੈ ਰਚਨਾਵਾਂ ਬਾਰੇ, ਹੋਰ ਕਵਿਤਾਵਾਂ ਬਾਰੇ, ਪੁਸਤਕਾਂ ਛਪੀਆਂ ਬਾਰੇ, ਅਤੇ ਬਹੁਤ ਹੀ ਮਤਲਬ ਅਗਲੇ ਨੂੰ ਜਾਣਕਾਰੀ ਦਿੰਦੇ ਰਹਿੰਦੇ ਸੀ। ਅਤੇ ਹਰ ਵੇਲੇ ਉਹਨਾਂ ਦੇ ਮਨ ਵਿੱਚ ਇਹੀ ਸੀ ਵੀ ਮੈਂ ਕੁਛ ਨਹੀਂ ਹਾਂ, ਬਸ ਇਹ ਲੋਕਾਂ ਦੀਆਂ ਦੁਆਵਾਂ ਨੇ, ਲੋਕਾਂ ਕਰਕੇ ਹਾਂ ਮੈਂ। ਉਹ ਬਹੁਤ ਹੀ ਨਿੱਘੇ ਇਨਸਾਨ ਸੀ। ਜਦ ਅੱਜ ਸਵੇਰੇ ਲੰਬੀ ਖਬਰ ਸੁਣੀ, ਕੋਈ ਇਹੋ ਜਿਹੀ ਅੱਖ ਨਹੀਂ ਹੋਊਗੀ ਜਿਹਦੇ ਹੰਝੂ ਨਾ ਆਇਆ ਹੋਵੇ। ਪੰਦਰਾਂ ਮਿੰਟ, ਪੰਦਰਾਂ ਵੀਹ ਮਿੰਟ ਇੱਕ ਖਬਰ ਰਿਪੀਟ ਹੁੰਦੀ ਰਹੀ, ਸਾਡੇ 'ਚ ਪਾਤਰ ਸਾਹਿਬ ਨਹੀਂ ਰਹੇ, ਸਾਡੇ ਤੋਂ ਪਾਤਰ ਸਾਹਿਬ ਦੂਰ ਚਲੇ ਗਏ। ਅਚਾਨਕ ਹੀ ਗੱਲ ਹੋਈ, ਬਹੁਤ ਸੁਣ ਕੇ ਜ਼ਿਆਦਾ ਦੁੱਖ ਹੋਇਆ, ਦੁੱਖ ਬਿਆਨ ਨਹੀਂ ਕੀਤਾ ਜਾ ਸਕਦਾ।
ਸੋ ਸੋ ਮੰਨਿਆ ਜਾ ਸਕਦਾ ਕਿ ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ ਜੀ। ਬਿਲਕੁਲ।
ਬਿਲਕੁਲ ਜੀ, ਕਿਸੇ ਹਾਲਤ ਵਿੱਚ ਵੀ, ਕਿਸੇ ਹਾਲਤ ਵਿੱਚ ਘਾਟਾ ਨਹੀਂ ਪੂਰਾ ਹੋ ਸਕਦਾ, ਕਿਉਂਕਿ ਉਹ ਉੱਚ ਕੋਟੀਆਂ ਦੇ ਸ਼ਾਇਰਾਂ ਦੇ ਵਿੱਚੋਂ, ਜਿਵੇਂ ਮਤਲਬ ਸ਼ਿਵ ਕੁਮਾਰ ਬਟਾਲਵੀ ਸੀਗੇ, ਪੰਜਾਬੀ ਦੇ ਨੰਦ ਲਾਲ ਨੂਰਪੁਰੀ ਸੀਗੇ ਜੀ, ਅਤੇ ਹੋਰ ਵੀ ਜਿਹੜੇ ਟੋਪ ਦੇ ਲੇਖਕ ਸੀ, ਉਹਨਾਂ ਵਿੱਚੋਂ ਇੱਕ ਟੋਪ ਦੇ ਮਤਲਬ ਇਹ ਕਲਾਕਾਰ ਸੀਗੇ। ਇਸ ਵਾਸਤੇ ਬਹੁਤ ਦੁੱਖ ਦੀ ਗੱਲ ਹੈ, ਬਿਆਨ ਨਹੀਂ ਕੀਤਾ ਜਾ ਸਕਦਾ। ਮੈਂ ਨਹੀਂ ਮੈਂ ਹੀ ਨਹੀਂ ਬਲਕਿ ਕੋਈ ਵੀ ਸੁਣਦਾ ਅਤੇ ਕਲਾਕਾਰ ਲੇਖਕਾਂ ਨੇ ਤਾਂ ਦੁੱਖ ਮਨਾਉਣਾ ਹੈ ਸੀ, ਪਰਿਵਾਰ ਦੇ ਜੀਆਂ ਨੇ, ਰਿਸ਼ਤੇਦਾਰਾਂ ਨੇ ਮਨਾਉਣਾ ਹੈ ਸੀ। ਆਮ ਇਨਸਾਨ ਵੀ ਉਹਨਾਂ ਦੇ ਇਸ ਵਿਛੋੜੇ ਤੋਂ ਬਹੁਤ ਦੁਖੀ ਹੈ, ਬਹੁਤ ਹੀ ਉਹਨਾਂ ਨੂੰ ਦੁੱਖ ਮਹਿਸੂਸ ਹੁੰਦਾ ਹੈ। ਅਤੇ ਹਰ ਆਪਸ ਵਿੱਚ ਜੋ ਗੱਲਾਂ ਕਰਦੇ ਹੋਏ ਹਰੇਕ ਕਹਿੰਦਾ ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ, ਹੋਣਾ ਨਹੀਂ ਚਾਹੀਦਾ ਸੀ। ਉਹਨਾਂ ਦੀ ਸਾਨੂੰ ਹਾਲੇ ਬਹੁਤ ਜ਼ਿਆਦਾ ਲੋੜ ਸੀ ਪਾਤਰ ਸਾਹਿਬ ਦੀ।
ਸੋ ਚਿੰਤਾਮਣੀ ਸਾਹਿਬ, ਜਿੱਦਾਂ ਦਾ ਉਹਨਾਂ ਦਾ ਮੁਕਾਮ ਸੀ, ਇੱਕ ਬੁਲੰਦੀਆਂ 'ਤੇ ਪਹੁੰਚੇ ਹੋਏ ਸੀ, ਸੋ ਕੀ ਲੱਗਦਾ ਕਿ ਉਹਨਾਂ ਨੂੰ ਉਸ ਮੁਕਾਮ ਤੇ ਪਹੁੰਚਣ ਉਹਨਾਂ ਦਾ ਪੂਰਾ ਮਾਣ ਸਤਿਕਾਰ ਮਿਲਦਾ ਸੀ ਉਹਨਾਂ ਨੂੰ ਇਸ ਚੀਜ਼ ਦਾ?
ਹਾਂ ਜੀ, ਜਿਹੜੇ ਤਾਂ ਸੂਝਵਾਨ ਲੋਕ ਉਹ ਤਾਂ ਉਹਨਾਂ ਨੂੰ ਬਹੁਤ ਸਤਿਕਾਰ ਕਰਦੇ ਸੀ। ਅਤੇ ਤੁਹਾਨੂੰ ਆਮ ਪਤਾ ਵੀ ਹੈ ਕਿ ਕੁਛ ਲੋਕ ਕਲਾ ਇੰਨੀ ਨਹੀਂ ਹੁੰਦੀ ਅਤੇ ਉੱਪਰਲੇ ਨੂੰ ਵੀ ਕੁਛ ਕਹਿ ਕਹਿੰਦੇ ਆ ਨਹੀਂ ਜੀ ਉਹ ਠੀਕ ਹੈ ਠੀਕ ਹੈ ਜੀ, ਇਸ ਗੱਲਾਂ ਕਰਦੇ। ਪਰ ਜਿੱਦਾਂ ਉਹਨਾਂ ਨੂੰ ਸਤਿਕਾਰ ਮਿਲਣਾ ਚਾਹੀਦਾ ਸੀ ਮਿਲਦਾ ਸੀ ਬੁੱਧੀਜੀਵੀਆਂ ਬੰਦਿਆਂ ਵੱਲੋਂ, ਅਤੇ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਪਿਆਰ ਕਰਦੇ ਸੀ ਅਤੇ ਉਹਨਾਂ ਦੀ ਤਾਰੀਫ ਕਰਦੇ ਥੱਕਦੇ ਨਹੀਂ ਸੀ।
ਸੋ ਇਹ ਸੀਗੇ ਲਵ ਚਿੰਤਾਮਣੀ, ਜੋ ਕਿ ਇੱਕ ਚੰਗੇ ਲੇਖਕ ਹੀ ਨਹੀਂ, ਪੰਜਾਬੀ ਫਿਲਮਾਂ ਦੇ ਚੰਗੇ ਅਦਾਕਾਰ ਨਾਮ ਨਾਲ ਵੀ ਜਾਣੇ ਜਾਂਦੇ ਹਨ। ਸੋ ਇਹਨਾਂ ਨੇ ਜੋ ਸੁਰਜੀਤ ਸਿੰਘ ਪਾਤਰ ਜੀ ਸੀਗੇ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਜੋ ਉਹਨਾਂ ਨਾਲ ਮਿਲੇ ਸੀ, ਉਹਨਾਂ ਬਾਰੇ ਸਾਨੂੰ ਵਿਸਤਾਰ ਨਾਲ ਦੱਸਿਆ। ਸੋ ਅਸੀਂ ਵੀ ਇਸ ਵਿਛੜੀ ਹੋਈ ਰੂਹ ਨੂੰ ਆਪਣੇ ਵੱਲੋਂ ਸ਼ਰਧਾਂਜਲੀ ਦਿੰਦੇ ਹਾਂ। ਸੋ ਧੰਨਵਾਦ।
ਸ਼ੁਕਰੀਆ ਜੀ। ਮੈਂ ਵੀ ਆਪਣੇ ਪਰਿਵਾਰ ਵੱਲੋਂ, ਰਿਸ਼ਤੇਦਾਰਾਂ ਵੱਲੋਂ, ਸਾਹਿਤਕਾਰਾਂ ਵੱਲੋਂ, ਲੇਖਕਾਂ ਵੱਲੋਂ, ਜਿਨ੍ਹਾਂ ਜਿਹਨਾਂ ਨੂੰ ਦੁੱਖ ਹੋਇਆ, ਸਭ ਮੈਂ ਆਪਣਾ ਦੁੱਖ ਮਹਿਸੂਸ ਕਰਦਾ ਹਾਂ ਅਤੇ ਮੈਂ ਇਹੋ ਕਹਿੰਦਾ ਹਾਂ, ਸਾਨੂੰ ਬਹੁਤ ਜ਼ਿਆਦਾ ਘਾਟਾ ਪਿਆ। ਇਹ ਨਹੀਂ ਪੂਰਾ ਹੋਣ ਵਾਲਾ ਘਾਟਾ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ। ਕੁਛ।
ਮੈਂ ਤਾਂ ਨਹੀਂ ਰਹਾਂਗਾ, ਮੇਰੇ ਗੀਤ ਰਹਿਣਗੇ।